ست ਸ੍ਰੀ ਅਕਾਲ ਜੀ ਸਾਡੇ ਵੱਲੋਂ, ਯਾਨੀ ਕਿ ਸੰਘਾ ਫੈਮਿਲੀ ਵੱਲੋਂ। اج ਦੇ ਬਲੌਗ 'ਚ ਤੁਹਾਡਾ ਸਵਾਗਤ ਆ। ਤੇ ਹੈਰੀ ਜਾ ਚੁੱਕਾ ਸ਼ਾਪ ਤੇ, ਤੇ ਦਿਓਲ ਸਾਹਿਬ ਹੁਣ ਗਏ ਥੱਲੇ, ਕਿਉਂਕਿ ਅੱਜ ਬਾਰਿਸ਼ ਬਹੁਤ ਹੁੰਦੀ ਤਾਂ ਅੱਜ ਉਹਨਾਂ ਦੀ ਵੀ ਦੁਕਾਨ ਤੋਂ ਛੁੱਟੀ ਹੋ ਗਈ ਆ। ਤੇ ਕਿੰਨੇ ਦਿਨ ਹੋ ਗਏ ਸਾਨੂੰ ਵੀ ਬਲੌਗ ਨਹੀਂ ਬਣਾਉਣ ਦਿੰਦਾ। ਦਿਓਲ ਸਾਹਿਬ ਸਮਾਂ ਮੇਰੇ ਨਾਲ ਲੜਦੇ ਆ ਵੀ ਤੁਸੀਂ ਡੇਲੀ ਬਲੌਗ ਕਿਉਂ ਨਹੀਂ ਬਣਾਉਂਦੇ, ਕਿਉਂ ਨਹੀਂ ਬਣਾਉਂਦੇ? ਕਿਉਂਕਿ ਜਦੋਂ ਤੁਹਾਨੂੰ ਕਿਸੇ ਇੰਨੇ ਹੈ ਨਾ ਭੈਣ ਭਰਾਵਾਂ ਨੇ ਪਿਆਰ ਕੀਤਾ ਹੁੰਦਾ, ਉਹ ਤੁਹਾਨੂੰ ਦੇਖਣਾ ਚਾਹੁੰਦੇ ਹੁੰਦੇ ਆ। ਸਾਨੂੰ ਬਹੁਤ ਮੈਸੇਜ ਆਉਂਦੇ ਆ ਵੀ ਮਤਲਬ ਤੁਸੀਂ ਬਲੌਗ ਕਾਹਤੋਂ ਨਹੀਂ ਬਣਾਉਂਦੇ, ਬਲੌਗਾਂ ਦੁਆਰਾ, ਕਿਉਂਕਿ ਕਈਆਂ ਨੇ ਬਿਜ਼ਨਸ ਬਣਾ ਲਿਆ। ਹੁਣ ਅਸੀਂ ਵੀ ਸੋਚਿਆ ਆ ਵੀ ਅਸੀਂ ਡੇਲੀ ਬਲੌਗ ਬਣਾਇਆ ਕਰੀਏ, ਪਰ ਬਲੌਗ ਇੱਕ ਦਾਇਰੇ ਦੇ ਵਿੱਚ ਰਹਿ ਕੇ ਬਣਾਉਣ ਦੀ ਜ਼ਰੂਰਤ ਹੁੰਦੀ ਆ, ਹੈ ਨਾ। ਤੁਹਾਨੂੰ ਪਤਾ ਕਿ ਜਿੱਦਾਂ ਦਾ ਅੱਜ ਕੱਲ੍ਹ ਮਾਹੌਲ ਆ। ਤੇ ਇੱਕ ਤੁਹਾਨੂੰ ਮੈਂ ਹੋਰ ਗੱਲ ਦੱਸਣ ਜਾ ਰਿਹਾ, ਜਿਹੜਾ ਕਿ ਹਜੇ ਤੱਕ ਦੀਆਂ ਸਾਰੀਆਂ ਵੀਡੀਓ ਦੇ ਵਿੱਚੋਂ ਮੈਂ ਆਪਣੇ ਬਾਰੇ ਸਾਰੀ ਜਾਣਕਾਰੀ ਤੁਹਾਨੂੰ ਦਊਂਗਾ, ਕਿਉਂਕਿ ਕਈ ਵੀਰਾਂ ਦੇ ਕਮੈਂਟ ਆਉਂਦੇ ਆ, ਕੋਈ ਗਲਤ ਕਮੈਂਟ ਵੀ ਕਰਦਾ, ਉਹਨਾਂ ਨੂੰ ਦੱਸਣਾ ਚਾਹੁੰਦਾ ਵੀ ਅਸੀਂ ਵੀ ਇਸੇ ਲਾਈਫ ਚੋਂ ਨਿਕਲੇ ਆ। ਵੀ ਜਦੋਂ ਥੋੜ੍ਹੀ ਜਿਹੀ ਉਮਰ ਹਟਵੀਂ ਹੋ ਜਾਂਦੀ ਆ ਨਾ, ਆਪ ਹੀ ਬੰਦੇ ਦੇ ਦਿਮਾਗ ਦੇ ਵਿੱਚ ਥੋੜ੍ਹੀ ਜਿਹੀ ਸਿਆਣਪ ਆ ਜਾਂਦੀ ਆ, ਥੋੜ੍ਹੀਆਂ ਜਿਹੀਆਂ ਗੱਲਾਂ ਕਰਨ ਲੱਗ ਪੈਂਦੇ ਆ। ਜਦੋਂ ਬੰਦਾ ਨਵਾਂ ਨਵਾਂ ਜਵਾਨੀ 'ਚ ਉੱਠਦਾ, ਉਹਦੇ ਲੱਛਣ, ਉਹਦਾ ਰਹਿਣ ਸਹਿਣ, ਉਹਨੂੰ ਕਿਹੜੇ ਲੋਕਾਂ ਨੂੰ ਫੋਲੋ ਕਰਦਾ, ਉਹ ਹਿਸਾਬ ਹੁੰਦਾ ਹੋਰ। ਪਰ ਜਦੋਂ ਬੰਦਾ ਥੋੜ੍ਹਾ ਜਿਹਾ ਜਵਾਨੀ ਤੋਂ ਉੱਪਰ ਉੱਠਦਾ, ਮਤਲਬ 35-40 ਸਾਲ ਦੀ ਉਮਰ ਦੇ ਵਿੱਚ ਜਾਂਦਾ, ਉਹਦਾ ਐਟੋਮੈਟਿਕ ਧਿਆਨ ਵੀ ਹੋਰ ਚੀਜ਼ਾਂ ਵੱਲ ਹੋ ਜਾਂਦਾ। ਜਿਹੜੀਆਂ ਪਹਿਲਾਂ ਉਹ ਗੱਲਾਂ ਕਰਦਾ ਹੁੰਦਾ ਵੀ ਉਹਦੇ ਤੇ ਫਿਰ ਉਹਨੂੰ ਆਉਂਦਾ ਵੀ ਹਾਂ ਵੀ ਅਸੀਂ ਇਹ ਗੱਲਾਂ ਕਰਦੇ ਰਹੇ ਹਾਂ। ਕਈ ਵੀਰਾਂ ਨੂੰ ਜਿਹੜੇ ਮੇਰੇ ਹਾਣੀ ਪਰਵਾਣੀ ਆ, ਜਿੱਦਾਂ ਲਾ ਲਓ 82-83 ਦੇ ਲਾਗੇ ਛਾਗੇ ਆ, ਹੈ ਨਾ, ਵੀ ਮਤਲਬ ਕਈ 90-95 ਦੀ ਵੀ ਗੱਲ ਕਰ ਦਿੰਦੇ, ਅਸੀਂ ਆਪਣੀ ਉਮਰ ਦੀ ਗੱਲ ਦੇ ਹਿਸਾਬ ਨਾਲ ਕਰਦੇ ਹਾਂ ਕਿ ਉਦੋਂ ਕਿੰਨਾ ਮਤਲਬ ਤੇਹ ਹੁੰਦਾ ਸੀ, ਕਿੰਨੀ ਯਾਰੀ ਦੋਸਤੀ ਹੁੰਦੀ, ਕਿੱਦਾਂ ਮੈਂ ਕੇਸ ਕੇਸ ਸਮੇਂ ਚੋਂ ਨਿਕਲਿਆ। ਉਹ ਨੈਕਸਟ ਬਲੌਗ ਤੁਸੀਂ ਮੇਰਾ ਜ਼ਰੂਰ ਦੇਖਣਾ, ਜਿਹਦੇ ਵਿੱਚ ਮੈਂ ਇਹ ਵੀ ਦੱਸਣਾ, A ਤੋਂ ਲੈ ਕੇ Z ਤਾਈਂ ਗੱਲਾਂ ਤੁਹਾਨੂੰ ਦੱਸੂੰਗਾ, ਜਿਹੜੀਆਂ ਕਿ ਸ਼ਾਇਦ ਮੇਰੇ ਰਿਸ਼ਤੇਦਾਰਾਂ ਨੂੰ ਵੀ ਨਹੀਂ ਪਤਾ। ਕਿਉਂਕਿ ਜਦੋਂ ਕੋਈ ਚੰਗਾ ਕੰਮ ਹੋਵੇ, ਉਹ ਤਾਂ ਭਾਵੇਂ ਕਿਸੇ ਨੂੰ ਨਾ ਪਤਾ ਹੋਵੇ, ਮਾੜੇ ਕੰਮ ਬਾਰੇ ਘਰ 'ਚ ਬਾਅਦ 'ਚ ਪਤਾ ਲੱਗਦਾ ਹੁੰਦਾ ਤੇ ਬਾਹਰ ਪਹਿਲਾਂ ਪਤਾ ਲੱਗ ਜਾਂਦਾ। ਇਸ ਲਈ ਮੈਂ ਆਪਣੀ ਇੱਕ, ਮੈਂ ਇਹ ਨਹੀਂ ਕਹਿੰਦਾ ਵੀ ਮੈਂ ਕੋਈ ਮਤਲਬ ਇੱਕ ਛੋਟਾ ਭਰਾ ਆ, ਕਿਸੇ ਕਾਬਲ ਹੀ ਨਹੀਂ, ਛੱਡੋ ਤੁਸੀਂ ਉਹ ਗੱਲ ਨਹੀਂ। ਮੈਂ ਇੱਕ ਆਪਣਾ ਦੱਸਣਾ ਚਾਹੁੰਦਾ ਵੀ ਮੈਂ ਕਿੱਦਾਂ ਆਪਣੀ ਜ਼ਿੰਦਗੀ 40 ਸਾਲ ਦੀ ਗੁਜ਼ਾਰੀ ਤੇ ਅੱਜ ਆਪਾਂ ਸ਼ੋਪ ਪਾਈ ਆ, ਕਿੱਦਾਂ ਸ਼ੋਪ ਵੱਲ ਮੁੜੇ ਆ। ਬਲਕਿ ਇਹ ਨਹੀਂ ਵੀ ਹੁਣ ਆਪਾਂ ਬਹੁਤ ਸੈੱਟ ਹੋ ਗਏ ਆ, ਮੈਂ ਤਾਂ ਦੱਸਣ ਜਾ ਰਿਹਾ। ਕਈ ਬੰਦੇ ਉਦੋਂ ਕਹਾਣੀ ਆਪਣੀ ਦੱਸਦੇ ਹੁੰਦੇ ਜਦੋਂ ਉਹ ਗਰੀਬੀ ਚੋਂ ਨਿਕਲ ਕੇ ਅਮੀਰੀ ਦੇ ਦੌਰ 'ਚ ਚੱਲ ਜਾਂਦੇ। ਮੈਂ ਜਿਸ ਦਲਦਲ ਚੋਂ ਨਿਕਲਿਆ, ਉਹ ਸਾਰੀ ਸਟੋਰੀ ਤੁਹਾਨੂੰ ਦੱਸੂੰਗਾ, ਕਿੱਦਾਂ ਹੋਈ, ਕਿੱਦਾਂ ਨਹੀਂ ਹੋਈ। ਇੱਕ ਇੱਕ ਲਫ਼ਜ਼ ਉਹਦਾ ਸੱਚ ਸੱਚ ਹੋਊਗਾ। ਫਿਰ ਤੁਸੀਂ ਮੈਨੂੰ ਕਮੈਂਟ ਕਰਕੇ ਵੀ ਦੱਸਣਾ ਵੀ ਇੱਦਾਂ ਜੀ ਹੋ ਸਕਦਾ ਕਿ ਨਹੀਂ ਹੋ ਸਕਦਾ। ਸਾਰੀਆਂ ਗੱਲਾਂ ਮੇਰੇ ਨਾਲ ਦੱਸਿਓ। ਤੇ ਆਪਾਂ ਹੁਣ ਬਲੌਗ باہر وی دکھاؤنے تہانوں کداں مینہ پیندا۔ تے اج ہیری وی دکھاؤنے کیمرے دے وچ کی کردا۔ میں فون چک کے لیاؤنا، دکھاؤنا تہانوں وی ہیری وی اوتھے کیمرے دے وچ ای بیٹھا ای ہوندا اوتھے شاپ تے، کیونکہ تہانوں پتا وی مینہ کنی دے وچ کیہڑا کسے نے کچھ ہونا ہوندا۔ کیونکہ شاپ پاؤن دے وچ جدوں تسیں اک گل دسو، جدوں تسیں ماڑا نا تھوڑا تھوڑا فیمس ہوندے رہے، میں اوہ بندیاں، فیمس دا مطلب ہوندا وی جنے تہاڈے فالوور ودھی گئے، لوکی تہانوں پیار کردے رہے، اونے اونے تہاڈے دشمن ودھی جانے آ۔ جنہاں نے تہانوں کدی دیکھیا نہیں ہوندا ایداں، اوہ وی تہاڈے دشمن بن جاندے آ۔ ہن آپاں شاپ والا کیمرا کھولدے آں۔ ایہدا چار کیمرے شاپ تے لگے آ۔ آہ باہر موٹرسائیکل ایہدا کھڑا آ، اپر آ، ایدھر آ، تے آہ دیکھیو، آہ بیٹھا ای اوہ۔ جداں مطلب ایہنے فون لے لینا۔ دیکھو، مینہ پین ڈیا، پتا کسے نے آؤنا، لتاں پساریاں دیکھو۔ ایہنے ساڈے توں ہن جے میں گیا، کہہ رہی کی کردا؟ پاپا کچھ نہیں، صفائی کر کے ہٹیا ایدھروں، ایں کر کے، پر کھیلنی ایہنے گیم ای آ۔ اس کر کے میں اگلا ولاگ بناؤنا ایہہ وی کداں اج کل دی جنریشن، جیہڑے فون آ نا، ایہناں نے اپنیاں مطلب لا لو وی اج مانو وی ساڈی اوہ بیٹھی آ تھلے۔ مانو، میرا کاکا کتھے سی؟ کاکا ستا سی؟ نانا میرا کتھے سی؟ جداں آپاں نیانیاں نوں نئیں توتلے آواز چ بولدے، ایداں ایہنوں بولدے۔ کتھوں ستا ای کاکا؟ ایہدے وی اج ٹیکا لواؤن جانا، 3-4 دن اپر ہو گئے آ۔ تے بھاویں جداں مرضی آ، میں تہانوں دیکھیا جنا مرضی ایہنوں صاف ستھرا رکھ لو، تے وال جدوں چکی دے وال لہن لگ ای پیندے آ۔ ایہنے اوتھے اپنا بنایا لے کے ہیری دے تھلے، پر رات نوں ایہنے، ہن ستی آ، ایہنوں پتا ہیری آ نا گھرے ہے نئیں، رات نوں ایہنے ہیری دے منجے تے ایتھے ای سونا۔ بس ایداں ای پریس پروس پئی ہوندی پیراں چ، ایہناں نوں کوئی چکر نئیں گا۔ آہ تھوڑا تھوڑا مینہ پے رہیا آ، بارش ہو رہی آ۔ آہ ساڈے فرینڈ جداں سی پہلاں، اوہ وی اودھر رہن لگ پیا۔ اوتھے میرا فرینڈ رہندا سی، اوہ کینیڈا چل گیا۔ گانہہ وی ساڈی گلی دے وچ سارے سنسان پے گئی آ۔ جداں مطلب ایتھے سب کرائے دار آ گئے آ، ختم کہانی ہو گئی آ۔ یاری دوستی وی تہانوں پتا اوہناں نال ای ہوندی آ۔ اوہ ساڈے پنڈ دا گردوارا، جیہدا گھنٹہ گھر، ایہہ کافی اچی عمارت وا ایہہ۔ جدوں کہندے آ نا لڑائی لگی سیگی تے ایہدی اینی چمک سیگی، ایہنوں ڈھکنا پیا سی اپروں وی جدوں پاکستان لڑائی لگی، کیونکہ جتھے بتی، پرانے ساڈے بزرگ دسدے آ وی بتی جگدی سی یا کداں، تے اوتھے مطلب اوہ بمب سٹ دیندے۔ ایہدے وچ اک ٹائم پیس وی لگا آ، اوہ دیکھو، ਇਸ ਟਾਈਮ 11 ਦੇ ਲਾਗੇ ਸ਼ਾਗੇ ਟਾਈਮ ਹੋਇਆ ਤੇ ਇਹਦੇ ਜਦੋਂ ਟਾਈਮ ਹੋ ਗਿਆ 10:30 ਜਾਂ 11, ਤੇ ਇਹਦੇ ਵਿੱਚ ਜਿੱਦਾਂ ਟਨ ਟਨ ਉਨਾ ਟਾਈਮ ਵੱਜ ਜਾਣਾ ਨਾ। ਆਹ ਸਾਡੇ ਹੁਣ ਉੱਪਰ ਜਾ ਕੇ ਮੈਂ ਸਿਖਰ ਤਾਂ ਨਹੀਂ ਦਿਖਾ ਸਕਦਾ ਵੀ ਬੱਦਲ ਬਹੁਤ ਹੋਇਆ, ਮੀਂਹ ਪੈਣ ਡਿਆ। ਦਿਓਲ ਸਾਹਿਬ ਨੇ ਪਾ ਤੀ ਰੋਟੀ। ਆਹ ਇੱਕ ਵਾਰੀ ਸਾਡਾ ਬੂਹਾ ਟੁੱਟਾ ਆ। ਇਹ ਸਾਡੇ ਪਹਿਲਾਂ ਰੌਕਸੀ ਹੁੰਦੀ ਸੀ, ਉਹਨੇ ਅੰਦਰੋਂ ਪਤਾ ਨਹੀਂ ਹੈ ਨਾ ਆਪ ਹੀ ਬੂਹਾ ਲਾ ਲਿਆ। ਉਹ ਮਾਣੋ ਵੀ ਵਿੱਚ ਦੀ ਦੀਂਹਦੀ ਆ। ਉਹਨੇ ਆਪ ਹੀ ਬੂਹਾ ਲਾ ਲਿਆ ਸੀ ਵੀ ਮੈਂ ਇੱਥੋਂ ਦੀ ਬੂਹਾ ਕੱਟ ਕੇ ਉਹਨੂੰ ਕੱਢਿਆ ਸੀ।
ਆ ਮੈਂ ਰੋਟੀ ਤੁਹਾਨੂੰ ਏਦਾਂ ਹਨਾ ਅਦਰਕ ਦੀ ਤਰੀ ਬਣਾਈ ਆ। ਤੇ ਏਦਾਂ ਕਰ ਦਿੰਨੀ, ਏਦਾਂ ਫੇਰ ਵਧੀਆ ਖਾ ਹੋ ਜਾਂਦੀ ਥੋੜੀ।
ਚੂਰੀ ਕੁੱਟ ਕੇ।
ਹੋਰ ਹੈਰੀ ਨੂੰ ਵੀ ਗੁੜ ਵਾਲੀ ਚੂਰੀ ਕੁੱਟ ਕੇ ਦਿੰਨੀ ਆ, ਉੱਥੇ ਦੁਕਾਨੇ ਲੈ ਜਿਓ ਉਹਦੇ ਲਈ। ਬਹੁਤ ਆ ਦੋ ਫੁਲਕੇ, ਤਿੰਨ ਕਿ ਚਾਰ?
ਦੋ ਬਹੁਤ ਆ, ਹੁਣ ਕਿਹੜਾ ਪੱਠੇ ਪਾਈ ਦੇ ਆ। ਅੱਛਾ। ਅੱਗੇ ਹੁੰਦਾ ਸੀ ਪੱਠੇ ਪਾਉਣ।
ਘਟਾਉਣੀ ਆ।
ਉਹ ਸਾਡੀ ਫਾਈਨਲੀ ਫੋਟੋ। ਮੈਂ ਬਿਮਾਰ ਵੀ ਰਿਹਾ ਪਰ ਦਿਓਲ ਸਾਹਿਬ ਨੇ ਮੇਰਾ ਸਾਥ ਬਹੁਤ ਦਿੱਤਾ।
ਹਾਂ, ਇਹ ਸੱਚੀ।
ਇੰਨੀ ਦਿਲ ਦੀ ਚੰਗੀ ਆ ਨਾ, ਮੰਨੋ ਨਾ ਤੁਸੀਂ, ਸਹੁੰ ਲੱਗੇ। ਮੈਂ ਹੀ ਜਾਣਦਾ ਕਿੱਦਾਂ ਟਾਈਮ।
ਦਿਲ ਦੀ ਤਾਂ ਚੰਗੀ, ਜੀਭ ਦੀ ਕੌੜੀ ਕੇ।
ਜੀਭ ਪਤਾ ਇਹ ਮੈਨੂੰ ਇੱਕ ਲੱਗਦਾ ਬੁੜੀਆਂ ਦੇ ਦਿਓਲ ਸਾਹਿਬ ਗੋਡੇ ਹਨਾ, ਰੱਬ ਨੇ ਮਾੜੀ ਕੰਪਨੀ ਦੇ ਲਾ ਤੇ ਆ, ਤਾਂ ਜਿਹੜੇ ਮਤਲਬ ਹੁੰਦੇ ਆ ਉਹ ਇਹ ਕੀ ਕਹਿੰਦੇ ਹੁੰਦੇ ਆ, ਇਹ ਜੀਭ ਵਧੀਆ ਕੰਪਨੀ ਦੀ ਲਾ ਤੀ, ਜਦ ਕਿ ਗੋਡੇ ਉਸ ਕੰਪਨੀ ਦੇ ਲਾਉਣੇ ਚਾਹੀਦੇ ਜਿਸ ਕੰਪਨੀ ਦੀ ਜੀਭ ਲਾ ਤੀ।
ਹਾਂ, ਤੇ ਫੇਰ ਗੋਡੇ ਦੁਖਦੇ ਕਾਹਦੇ ਰਹਿੰਦੇ ਆ?
ਉਹੀ ਮੈਂ ਕਹਿੰਦਾ ਵੀ ਉਹ ਕੰਪਨੀ ਗੋਡਿਆਂ ਦੀ ਮਾੜੀ ਆ।
ਅੱਛਾ, ਕੰਪਨੀ ਗੋਡਿਆਂ ਦੀ।
ਗੋਡਿਆਂ ਦੀ ਮਾੜੀ ਆ, ਜੀਭ ਦੀ ਚੰਗੀ ਆ ਨਾ।
ਹਾਏ ਰੱਬਾ, ਚਲੋ ਰੋਟੀ ਖਾ ਲਓ।
ਆਹ ਸਾਡਾ ਜਦ ਵਿਆਹ ਹੋਇਆ ਸੀ, ਉਹਦੀ ਵੀ ਫੋਟੋ, ਉਦੋਂ ਮੈਂ ਏਦਾਂ ਦਾ ਹੁੰਦਾ ਸੀਗਾ। ਤੇ ਦਿਓਲ ਸਾਹਿਬ ਐਨ ਕੈ ਸੁੱਕੀ ਜਿਹੀ ਹੁੰਦੀ, ਹੁਣ ਵਿਹਲੀ ਰਹਿ। ਹੈਰੀ ਦੇਖੋ ਸਮਾਈਲ ਹੈਂ। ਜਿੰਨਾ ਨਾ ਜੇ ਬਾਈ ਚਾਂਸ ਅੱਜ ਹੈਰੀ ਏਡਾ ਹੁੰਦਾ ਜਿੱਡਾ ਛੋਟਾ, ਇੰਨੀਆਂ ਵੀਡੀਓ ਬਣਾਉਂਦਾ ਹੁੰਦਾ ਸੀ ਦਿਓਲ ਸਾਹਿਬ ਕਿ ਨਹੀਂ?
ਬਹੁਤ ਨਿੱਕਾ ਹੁੰਦਾ ਸੱਚੀ ਏਦਾਂ ਇਹ। ਹੁਣ ਥੋੜਾ ਜਿਹਾ ਨਾ ਸੰਗ ਜਾਂਦਾ ਆ, ਪਤਾ ਨਹੀਂ ਸੰਗਦਾ ਬਹੁਤ ਆ।
ਜਿੱਦਾਂ ਇਹ ਇੱਕ ਨਾ ਮਤਲਬ ਇਹ ਇੱਕ ਉਮਰ ਹੁੰਦੀ ਆ ਜਿਹਦੇ ਵਿੱਚ ਹੁੰਦਾ ਵੀ ਜਿੱਦਾਂ ਆਪਾਂ ਸਕੂਲ 'ਚ ਪੜ੍ਹਦੇ ਆਂ ਵੀ ਮੇਰੇ ਜਿੱਦਾਂ ਅਸੀਂ ਬਣਾਉਂਦੇ, ਸਾਨੂੰ ਵੀ ਕਹਿੰਦਾ ਰਹਿੰਦਾ, ਮੇਰੇ ਜਿੱਦਾਂ ਫਰੈਂਡ ਸਰਕਲ ਹੁੰਦਾ ਹਨਾ, ਵੀ ਆਹ ਨਾ ਕਹਿ ਦੇਵੇ ਮੈਨੂੰ, ਉਹ ਨਾ ਕਹਿ ਦੇਵੇ, ਉਹ ਚੀਜ਼ 'ਚ ਇਹ ਸੰਗਦਾ ਆ। ਵੀ ਜਿੱਦਾਂ ਮਤਲਬ ਸਕੂਲ ਦੇ ਸਰਕਲ ਦੇ ਵਿੱਚ, ਕਿਉਂਕਿ ਸ਼ਹਿਰੀਆਂ ਨੂੰ ਹੁੰਦਾ ਕੋਈ ਲੈਣਾ ਦੇਣਾ ਨਹੀਂ, ਜਦ ਕਿ ਅਸੀਂ ਵੀਡੀਓ ਸਾਰੀਆਂ ਇਹ ਇੱਦਾਂ ਦੀਆਂ ਬਣਾਈ ਦੀਆਂ ਪਰਿਵਾਰ 'ਚ ਬਹਿ ਕੇ, ਤਾਂ ਵੀ ਤੈਨੂੰ ਪਤਾ ਕਹਿਣ ਵਾਲੇ ਮੰਡੀਰ ਖਾਨ ਮੁੰਡੇ ਖੁੰਡੇ, ਮੰਡੀਰ ਖਾਨਾ ਤੇ ਨਹੀਂ ਕਹਿ ਸਕਦੇ, ਉਹ ਵੀ ਚਲੋ ਕਿਸੇ ਦੇ ਨਿਆਣੇ ਹੀ ਆ। ਮਤਲਬ ਅੱਜ ਕੱਲ੍ਹ ਦੇ ਮੁੰਡੇ ਖੁੰਡੇ ਜਿੱਦਾਂ ਨਿਆਣੇ ਰਲ ਕੇ ਜਿੱਦਾਂ ਇੱਕ ਦੂਜੇ ਨੂੰ ਕਹੀ ਜਾਣਾ, ਲੈ ਉਹ ਤੇਰੇ ਮੰਮੀ ਡੈਡੀ ਤਾਂ ਐਂ ਕਰਦੇ, ਜਿਉਂ ਕਰਦੇ, ਉਹ ਫਿਰ ਥੋੜ੍ਹਾ ਜਿਹਾ ਇੱਥੇ ਇਹਨੇ ਇਹਦਾ ਬੋਝ ਜਿਹਾ ਲਿਆ, ਤੁਸੀਂ ਇੱਦਾਂ ਨਾ ਬਣਾਇਆ ਕਰੋ ਪਾਪਾ, ਮੈਂ ਤੇਰੇ ਨਾਲ ਬਣਾਉਣੀ ਆ, ਆਪ ਬਣਾਉਂਦਾ ਨੀਗਾ।
ਹੁਣ ਇਸ ਕਰਕੇ ਡੇਲੀ ਬਲੌਗ ਦੇ ਇੱਕ ਤਾਂ ਦਿਓਲ ਸਾਹਿਬ ਨੇ ਸ਼ੁਰੂ ਕਰ ਦੇਣੇ, ਜਿਹਦੇ ਵਿੱਚ ਅਸੀਂ ਸਾਰੇ ਆਇਆ ਕਰਾਂਗੇ, ਤੇ ਇੱਕ ਸਪੈਸ਼ਲ ਅਗਲਾ ਬਲੌਗ ਆਉਣਾ ਸੰਘਾ ਸਾਹਿਬ ਦੀ ਜੀਵਨੀ।
ਜੀਵਨ
ਜੀਵਨੀ ਮਤਲਬ ਲਾ ਲਓ ਵੀ ਆਪਣਾ ਇੱਕ ਤੁਹਾਨੂੰ ਐਕਸਪੀਰੀਅੰਸ ਦੱਸਣਾ ਨਵੇਂ ਮੁੰਡਿਆਂ ਲਈ ਵੀ ਆਪਾਂ ਕਿਵੇਂ ਕਿਹੜੀਆਂ ਕਿਹੜੀਆਂ ਗੱਲਾਂ ਕਰਕੇ ਫਸ ਜਾਂਦੇ ਹਾਂ ਕਈ ਵੇਲੇ, ਤੇ ਜਿਸ ਕਰਕੇ ਆਪਾਂ ਫਸਿਆ ਸੀ, ਉਹ ਤੁਹਾਨੂੰ ਹਜੇ ਤਾਈਂ ਮੇਰੇ ਬਾਰੇ ਕੁਝ ਨਹੀਂ ਪਤਾ ਵੀ ਕੀ।
ਆਤਮ ਕਥਾ ਸੁਣਾਉਣੀ ਆ। ਕਿੱਦਾਂ ਵੀ ਮੈਂ ਵੀ ਫਸਿਆ ਸੀ। ਉਹ ਸਾਰਾ ਦੱਸਣਾ।
ਹਾਂ, ਸਾਰਾ ਤੁਹਾਨੂੰ ਨੈਕਸਟ ਬਲੌਗ ਦੇ ਵਿੱਚ ਦੱਸਾਂਗੇ। ਹੁਣ ਅਸੀਂ ਵੀ ਖਾ ਲਈਏ ਰੋਟੀ, ਇਹ ਤੇ ਕਾਹਲੀ ਕਾਹਲੀ ਚਰ ਚਰ ਕਰਨੀ, ਮੁੜ ਕੇ ਮੇਰੇ ਲਈ ਦੋ ਵੀ ਨਹੀਂ ਬਚਣੀਆਂ, ਤੇ ਬਾਕੀ ਦੀਆਂ ਗੱਲਾਂ ਬਾਤਾਂ ਕਰਦੇ ਬਾਅਦ ਚ।
ਹੁਣ ਅਸੀਂ ਵੀ ਇੱਥੇ ਹੀ ਦੁਕਾਨੇ ਆ ਗਏ ਆ ਤੇ ਮਾਣੋ ਦੇ ਲੱਗਣਾ ਅੱਜ ਟੀਕਾ, ਕਿੰਨੇ ਦਿਨ ਹੀ ਹੋ ਗਏ ਆ।
ਮਾਣੋ ਆ ਲੈ, ਇਹਨੂੰ ਕਦਾ ਚਾ ਚੜਿਆ।
ਆ ਜਾ, ਇਹਦੇ ਅੱਜ ਟੀਕਾ ਲੱਗਣਾ ਆ। ਅਸੀਂ ਦੁਕਾਨੇ ਆਏ ਸਿੱਧਾ ਹੀ। ਹੁਣ ਹੈਰੀ ਵੀ ਵਾਲਾ ਮੀਂਹ 'ਚ ਹੀ ਨਹਾ ਕੇ ਆਇਆ, ਫੋਨ ਮੈਂ ਘਰੇ ਛੱਡਿਆ ਹੀ ਸੀਗੀ।
ਕਾਕਾ ਕਿੱਥੇ ਆ, ਕਾਕਾ ਕਿੱਥੇ ਆ, ਨਾ ਕਿੱਥੇ ਆ ਹੁੰਦੀ।
ਅਸੀਂ ਹੁਣ ਉਹਦੇ ਆਟੋ ਦੇ ਵਿੱਚ ਜਾਣਾ ਕਿਉਂਕਿ ਮੀਂਹ ਬਹੁਤ ਜ਼ਿਆਦਾ ਪੈਂਦਾ, ਅੱਗੇ 4 ਦਿਨ ਤੋਂ।
ਹੈਰੀ ਮੀਂਹ ਚ ਪਹਿਲਾਂ ਹੀ ਗੱਲ ਕਰ ਭੇਜਣ ਲੱਗਾ। ਹੈਰੀ ਹੋਈ ਚੱਲੇ ਟੀਕਾ ਲਾ ਆਇਆ, ਤੁਹਾਨੂੰ ਕਿਹੜੀ ਗੱਡੀ ਹੈ ਦੀ
ਤੂੰ ਹੀ ਚੱਲ ਜਾ BMW।
ਚੱਲ ਮਾਣੋ ਚੱਲੀਏ, ਚਲੋ।
ਆਉਂਦਾ, ਉਹਦੇ ਵੀ ਦਰਸ਼ਨ ਕਰਾਈਏ ਤੇ।
ਇੰਜੈਕਸ਼ਨ ਲਵਾ ਲਿਆ ਹੁਣ ਇਹਦਾ, ਦੇਖ ਕਿੱਦਾਂ ਲਿਬੜ ਗਈ ਸਾਰੀ ਲੈ। ਹੁਣ ਜਾ ਕੇ ਨਲਾਉਣੀ ਵੀ ਪੈਣੀ ਹੈ। ਹੈਂ ਹੈਰੀ, ਅੰਦਰ ਹੀ ਨਾ ਵੜੇ। ਉਹ ਦੇਖੀ ਕੀ ਚੱਕੀ ਜਾਣ, ਸਾਰੀ ਲਿਬੜ ਗਈ।
ਓਏ ਬਹੁਤ ਕੀਤੀ ਆ, ਹੁਣ ਤੋਂ ਲੈਣਾ।
ਇਹ ਹੈਗੇ ਆ ਭਾਈ।
ਚਲੋ ਆਜੋ ਉੱਤੇ ਚਲੀਏ।
ਇਹਦੇ ਲਈ ਇੱਕ ਨਾ ਨਿੱਕੀ ਨਿੱਕੀ ਜਿਹੀ ਬਿੱਲ ਵਾਲਾ ਇੱਕ ਹਨਾ ਉਹ ਲੈਣਾ ਆ ਪਟਾ।
ਏਦਾਂ ਦਾ ਭਾਵੇਂ ਟਾਟ ਜਿਹਾ ਲੈ ਲੈਂਦੇ ਆਪਾਂ।
ਆਹੋ ਨਾ, ਉਹ ਸਹੀ ਓਦਾਂ ਹੀ ਐਵੇਂ ਉਹ ਗੋਲ ਜਿਹਾ ਲਿਆ ਹਨਾ।
ਉਹ ਐਵੇਂ ਗੋਲ ਜਿਹਾ ਚੱਕ ਲਿਆ।
ਦੇਖ ਲੈਂਦੇ ਆ, ਦੇਖਦੇ ਆ ਅੰਦਰ ਜਾ ਕੇ। ਚਲੀ
ਕੋਈ ਨਾ, ਦੇਖ ਲੈਂਦੇ।
ਇਹ ਇਹਨੂੰ ਬਾਹਰ ਹੀ ਰੱਖ। ਪਟਾ ਹੈਗਾ,
ਹਾਂਜੀ।
ਆਹ ਦੇ ਦੋ ਇੱਕ ਵਾਰੀ।
ਡੇਢ ਕੀ ਕਹਿੰਦੇ ਤੁਸੀਂ ਗੋਲੀ?
ਬਿੱਲ ਕੱਲੀ ਲੈ ਲੈਂਦੇ ਆ ਕਿਉਂਕਿ ਪਟਾ ਹੈਗੇ ਆ ਨਵੇਂ।
ਹਾਂ, ਡੇਢ ਅੱਜ ਦੇ ਦਿਓ, ਡੇਢ ਹਫ਼ਤੇ ਬਾਅਦ, ਫਿਰ ਉਸ ਤੋਂ ਬਾਅਦ ਦੋ ਕਰ ਦਿਓ।
ਇੱਕ ਤੇ ਇਹਦੇ ਪਾਇਆ ਹੋਇਆ ਜਿਹੜਾ ਉਹ ਦੂਜਾ ਆ।
ਠੀਕ, ਦੋ। ਹਾਂ, ਠੀਕ ਹੈ ਜੀ, ਪੰਜ ਹੋ ਗਈਆਂ ਇਹ ਹਫ਼ਤੇ।
ਮਾਣੋ ਦੇ ਟੀਕਾ ਲਵਾ ਕੇ ਤੇ ਇਹਨਾਂ ਦੀ ਵੀ ਦਵਾਈ ਲੈਣੀ ਸੀਗੀ, ਉਹ ਵੀ ਲੈ ਕੇ ਤੇ ਅਸੀਂ ਮੀਂਹ ਪੈਂਦੇ ਦੇ ਵਿੱਚ ਹੀ ਅਸੀਂ ਪਹੁੰਚੇ ਹਾਂ ਘਰ 4 ਵਜੇ। ਸਵੇਰ ਦੀ 2:30 ਵਜੇ ਦੀ ਲਾਈਟ ਗਈ ਹੋਈ, ਸਾਡੇ ਲਾਈਟ ਆਈ ਜਾ ਕੇ 6, 6:30 ਵਜੇ। ਸਾਡੇ ਇਨਵਰਟਰ ਵੀ ਖਤਮ ਹੋ ਗਿਆ ਤੇ ਹੁਣ ਲਾਈਟ, ਹੁਣ ਤਾਂ ਚਲੋ ਫਿਲਹਾਲ 8 ਵਜੇ ਆ, 7:30, ਸੱਚ 7:30 ਹੋਏ ਆ ਤੇ ਰੋਟੀ ਪਾਣੀ ਅਸੀਂ ਖਾ ਚੁੱਕੇ ਹਾਂ। ਇਹ ਵੀ ਦੁਕਾਨੋਂ ਆ ਗਏ ਸੀ, ਰੋਟੀ ਪਾਣੀ ਇਹਨਾਂ ਨੇ ਵੀ ਛਕ ਲਿਆ। ਉਹ ਬੈਠੇ ਆ।
ਤੇ ਹੁਣ ਆਪਾਂ ਬਲੌਗ ਕਰੀਏ ਬੰਦ। ਤੇ ਵੈਸੇ ਹੁਣ ਅਸੀਂ ਅੱਜ ਤੋਂ ਕੋਸ਼ਿਸ਼ ਇਹੀ ਹੈ ਵੀ ਅਸੀਂ ਵੀ ਡੇਲੀ ਬਲੌਗਿੰਗ ਸਟਾਰਟ ਕਰੀਏ। ਅਸੀਂ ਸਿਰਫ ਆਪਣਾ ਫੈਮਿਲੀ ਦੀਆਂ ਗੱਲਾਂ ਬਾਤਾਂ ਹੀ ਵਿੱਚ ਦਿਖਾਵਾਂਗੇ ਜਾਂ ਅਸੀਂ ਜੋ ਦਿਨ ਦੇ ਵਿੱਚ ਕੰਮ ਕਰਦੇ ਉਹ। ਤੇ ਹੈਰੀ ਬਾਹਰ ਨੂੰ ਆਪਣੇ ਲਈ ਲੇਜ਼ ਲੈਣ ਗਿਆ ਹੋਇਆ ਆ ਤੇ ਮੈਂ ਬਲੌਗ ਦੀ ਐਂਡਿੰਗ ਕਰਦੀ ਆ। ਮਾਣੋ ਸਾਡੀ ਦੇ 'ਚ ਟੀਕਾ ਲੱਗਾ ਸੀਗਾ, ਉਹ ਤੇ ਹੁਣ ਸੌਂ ਗਈ ਆ, ਜਾਗ ਵੀ ਗਈ ਆ। ਅੱਜ ਟੀਕਾ ਲਾ ਕੇ ਆਈ ਸੀਗੀ ਮੀਂਹ 'ਚ। ਬਹੁਤ ਜ਼ਿਆਦਾ ਮੀਂਹ ਸੀ ਜਲੰਧਰ ਵੀ ਤੇ ਇੱਥੇ ਵੀ। ਮੀਂਹ ਹਟਿਆ ਹੀ ਨਹੀਂ, ਸਾਰੇ ਰਾਹ ਦੇ ਵਿੱਚ ਨਹੀਂ ਮੀਂਹ ਹਟਿਆ, ਹਾਲੇ ਤੱਕ ਵੀ ਮੀਂਹ ਪੈਂਦਾ ਆ। ਹੁਣ ਇਹ ਨਹੀਂ ਪਤਾ ਕਿਹੜੇ ਕਿਹੜੇ ਸ਼ਹਿਰਾਂ ਦੇ ਵਿੱਚ ਪੈਂਦਾ, ਪਰ ਜਲੰਧਰ ਤੇ ਕਾਲਾ ਸਿੰਘ ਦੇ ਵਿੱਚ ਇੰਨਾ ਜ਼ਿਆਦਾ ਮੀਂਹ ਪੈਂਦਾ ਪਿਆ ਆ, ਬਹੁਤ ਜ਼ਿਆਦਾ। ਤੇ ਅੱਜ ਦਾ ਵਲੋਗ ਆਪਾਂ ਇੱਥੇ ਹੀ ਐਂਡ ਕਰਦੇ ਹਾਂ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਚੜ੍ਹਦੀ ਕਲਾ ਚ ਰਹੋ।